ਤਾਂ ਆਪਦੇ ਆਪ ਨੂੰ ਖਾੜਕੂ ਕਹਿੰਦੇ ਆ, ਠੀਕ ਹੈ। ਸਰਕਾਰ ਉਹਦਾ ਨਾਂ ਕੀ ਕਹਿੰਦੀ ਆ?
ਸਰਕਾਰ ਅੱਤਵਾਦ ਕਹਿੰਦੇ।
ਉਹ ਅੱਤਵਾਦ ਕਹਿੰਦੀ ਵੀ ਇਹਨਾਂ ਨੇ ਅੱਤ ਚੱਕੀ ਹੋਈ ਹੈ। ਦੋ ਸ਼ਬਦ ਵੇਖੋ ਇਸੇ ਚੀਜ਼ ਵਾਸਤੇ ਕਿਵੇਂ ਘੜੇ ਆ। ਉਹਦੇ 'ਚ ਖਾੜਕੂ ਆ, ਉਹਦੇ ਅੱਤਵਾਦੀ ਨੇ। ਖਾੜਕੂ ਨੂੰ ਪਤਾ ਕੋਈ ਨਹੀਂ ਜਿਹੜਾ ਆਪਣੇ ਆਪ ਨੂੰ ਖਾੜਕੂ ਕਹਿੰਦਾ ਕਿ ਮੈਂ ਕਿਹਦਾ ਸ਼ਿਕਾਰ ਹੋ ਚੁੱਕਿਆ, ਕਿਉਂਕਿ ਬੰਦਾ ਇੰਨਾ ਸ਼ੈਤਾਨੀ ਚਲਾਕ ਨਹੀਂ ਹੁੰਦਾ ਜਿੰਨਾ ਉਹਨੂੰ ਮੰਨਿਆ ਜਾਂਦਾ।
ਹੂੰ
ਸੁਭਾਵਿਕ ਬੱਚਾ ਅਠਾਰਾਂ ਵੀਹ ਸਾਲ ਦਾ ਹੁੰਦਾ, ਕਿੱਥੇ ਤਾਂ ਉਹਨੂੰ ਆਪਾਂ ਪ੍ਰੋਪਰ ਗਾਈਡ ਕਰੀਏ, ਕਿੱਥੇ ਉਹਨੂੰ ਵਿਚਾਰੇ ਜਜ਼ਬਿਆਂ ਦੇ ਵਿੱਚ ਆਪਾਂ ਉਹਦਾ ਸ਼ੋਸ਼ਣ ਕਰ ਜਾਈਏ ਤੇ ਸ਼ਿਕਾਰ ਹੋ ਜਾਂਦਾ।
ਹੂੰ ਹੂੰ ਹੂੰ
ਇੰਨੀ ਕਹਾਣੀ, ਹੋਰ ਕੁਛ ਨਹੀਂ।
ਕੇ ਪੀ ਐਸ ਗਿੱਲ ਦੀ ਕੀ ਸਮਝਦੇ ਹੋ ਤੁਸੀਂ?
ਉਹ ਇਹਦਾ ਸ਼ਿਕਾਰ ਸੀ, ਉਹਨੂੰ ਸਮਝ ਹੀ ਨਹੀਂ ਸੀ ਮੈਂ ਕੀ ਕਰ ਰਿਹਾ, ਕੁਛ ਪਰਸਨੈਲਿਟੀ ਨਹੀਂ ਸੀ ਉਹਦੇ 'ਚ, ਪਰਸਨੈਲਿਟੀ 'ਚ ਚੇਤਨਾ ਦੀ ਘਾਟ ਸੀ, ਬਿਊਰੋਕਰੈਟਿਕ ਹਉਮੈ ਬਹੁਤ ਆ ਗਈ।
ਪਰਸਨੈਲਿਟੀ ਕੀ ਸਮਝਦੇ ਹੋ?
ਕਿਸੇ ਵੀ ਪਾਰਟੀ ਜਾਂਦਾ ਸੀ ਸ਼ਰਾਬ ਲਾਜ਼ਮੀ ਪੀਂਦਾ ਸੀ, ਸ਼ਰੇਆਮ ਪੀਂਦਾ ਸੀ ਸ਼ਰਾਬ, ਇਹ 'ਚ ਕੋਈ ਸ਼ੱਕ ਨਹੀਂ ਜੀ, ਸ਼ਰਾਬ ਪੀਂਦਾ ਸੀ, ਇਹ 'ਚ ਕੋਈ ਦੋ ਰਾਵਾਂ ਨਹੀਂ।
ਤੁਹਾਨੂੰ ਸ਼ਰਾਬ ਪੀਂਦਾ ਸੀ?
ਜੇ ਕੋਈ ਕਵੇ ਨਹੀਂ ਪੀਂਦਾ ਸੀ, ਪੀਂਦਾ ਸੀ।
ਹੂੰ
ਹਰੇਕ ਬੰਦੇ ਨੇ ਕਿਹਾ ਵੀ ਸ਼ਰਾਬ ਪੀਂਦਾ ਸੀ। ਜਿੰਨੇ ਵੀ ਪੁਲਿਸ ਦੇ ਵਿੱਚ ਮਹਿਕਮੇ ਦੇ ਬੰਦੇ ਨੇ ਉਹਨਾਂ ਨੇ ਕਿਹਾ ਜੀ ਹਾਂ ਸਾਹਿਬ ਸ਼ਰਾਬ ਪੀਂਦਾ ਹੁੰਦਾ ਸੀ।
ਫਿਰ ਉਹ
ਔਰ ਜਦੋਂ ਪੀ ਲੈਂਦਾ ਸੀ ਸਾਰੇ ਬੰਦੇ ਡਰਦੇ ਸੀ ਵੀ ਹੁਣ ਕੋਈ ਭਾਣਾ ਨਾ ਵਰਤ ਜੇ,
ਕਿਹੋ ਜਿਹਾ ਭਾਣਾ?
ਜਿਹੜਾ ਸ਼ਰਾਬੀ ਤੋਂ ਵਰਤੀਂਦਾ, ਜੋ ਵੀ ਸ਼ਰਾਬੀ ਕਰ ਸਕਦਾ ਹੁੰਦਾ। ਇੱਕ ਵਾਰੀ ਬਹੁਤ ਵੱਡੀ ਅਫਸਰਾਂ ਦੀ ਪਾਰਟੀ ਸੀ ਜਲੰਧਰ ਦੇ ਵਿੱਚ,
ਕੇਸ ਵੀ ਚੱਲਿਆ ਮੇਰੇ ਖਿਆਲ ਉਹ ਮੇਰੇ ਹਿਸਾਬ ਨਾਲ।
ਉਹਦਾ ਕੇਸ ਨਹੀਂ ਚੱਲਿਆ।
ਅੱਛਾ ਅੱਛਾ, ਤੁਸੀਂ ਜਲੰਧਰ, ਆ ਜਲੰਧਰ ਵਾਲੀ ਪਾਰਟੀ ਕਹਿੰਦੇ, ਉਹ ਚੰਡੀਗੜ੍ਹ 'ਚ ਸੀ ਜਿਹੜੀ ਪਾਰਟੀ ਦਾ ਕੇਸ।
ਹਾਂ ਹਾਂ ਜਲੰਧਰ ਵਾਲੀ, ਹਾਂ ਉਹ ਕਿਸੇ ਨਹੀਂ ਪਾਰਟੀ ਜਲੰਧਰ ਖਾਣ ਪੀਣ ਸਾਂਝਾ ਹੋ ਗਿਆ, ਵਿੱਚੇ ਪਰਿਵਾਰ ਸੀ।
ਹਾਂ। ਹੂੰ
ਜਦੋਂ ਪਰਿਵਾਰ ਸੀ ਤੇ ਕੁਝ ਬੰਦੇ ਅਫਸਰ ਸਿਆਣੇ ਸੀ, ਉਹਨਾਂ ਨੇ ਕਿਹਾ ਵੀ ਕੰਮ ਤਾਂ ਭੈੜਾ ਹੋ ਗਿਆ ਭਾਈ। ਉਹਨਾਂ ਨੇ ਪੌੜੀ ਲਾ ਕੇ ਬਾਹਰ ਦੀ ਬਾਹਰ ਜਨਾਨੀਆਂ ਕੱਢੀਆਂ, ਗੇਟ ਵਿੱਚ ਦੀ ਨਹੀਂ ਕੱਢੀਆਂ।
ਇਹ ਗੱਲ ਹੋਈ ਸੀ ਜਲੰਧਰ ਕੇ ਪੀ ਐਸ ਗਿੱਲ ਪਾਰਟੀ ਦੇ ਵਿੱਚ ਸੀ
ਹਾਂਜੀ, ਪਾਰਟੀ ਦੇ ਵਿੱਚ ਸੀ ਉਹ ਚ, ਬਾਹਰ ਦੀ ਬਾਹਰ ਜਨਾਨੀਆਂ ਕੱਢੀਆਂ, ਪਤਾ ਨਹੀਂ ਕੀ ਹੋ ਜੇ।
ਸ਼ਰਾਬ। ਇੱਕ ਚੰਡੀਗੜ੍ਹ ਵਾਲਾ ਵੀ ਕੇਸ ਸੀ ਮੈਂ ਰੂਪਨ ਦਿਓਲ ਦਾ।
ਉਹ ਉਹ ਵੱਖਰਾ ਸੀ ਰੂਪ, ਉਹ ਆਇਆ ਸੀ ਵੀ ਉਹ ਉਹ ਵੀ ਪਾਰਟੀ ਸੀ। ਵੇਖੋ I A S, senior I A S, ਚੀਫ ਸੈਕਟਰੀ ਦੇ ਰੈਂਕ ਤੱਕ ਜਾਣ ਵਾਲੀ,
ਹੂੰ ਹੂੰ
ਠੀਕ ਹੈ, ਤੇ ਉੱਥੇ ਸ਼ਰਾਬ ਪੀਤੀ ਜਾਂਦੀ ਹੈ
ਹੂੰ
ਤੇ ਉਸ ਜਗ੍ਹਾ ਤੇ ਬੰਦੇ ਦੇ ਸਧਾਰਨ ਥੱਪੜ ਜਾਂ ਹੱਥ ਲਾਇਆ ਜਾਂਦਾ, ਜਿੱਥੇ ਪੰਜਾਬੀ ਬੰਦੇ ਆਪਣੀ ਪੰਜਾਬ ਦੇ ਇਤਿਹਾਸ ਅਨੁਸਾਰ ਆਪਾਂ ਉਹਨੂੰ ਕੋਈ ਡੀਸੈਂਸੀ ਨਹੀਂ ਕਹਿੰਦੇ।
ਪੱਟ ਤੇ ਹੱਥ ਲਾਇਆ
ਜਿੱਥੇ ਕਿਤੇ ਵੀ ਲੱਗਿਆ ਹੋਵੇ, ਪੱਟ ਤੇ ਲਾਈਏ, ਪਿਛਲੇ ਪਾਸੇ ਲਾਇਓ, ਬੈਕ ਤੇ ਲਾਈਏ, ਹਿੱਕ ਤੇ ਲਾਈਏ, ਜਿੱਥੇ ਕਿਤੇ ਕੋਈ ਬੰਦਾ ਹੱਥ ਲਾਵੇ, ਉਹ ਵੀ ਪਾਰਟੀ ਦੇ ਵਿੱਚ,
ਪਾਰਟੀ ਦੇ ਵਿੱਚ।
ਤੇ ਉਹਨੂੰ ਕੋਈ ਉਹਦੀ ਕੋਈ ਸਲਾਹਤਾ ਸਰਾਹਨਾ ਨਹੀਂ ਕੀਤੀ ਜਾਂਦੀ, ਜਿਹਨੂੰ ਕਹਿੰਦੀ ਵੀ ਐਪਰੀਸ਼ੀਏਟ ਨਹੀਂ ਕੀਤਾ ਜਾਂਦਾ। ਉੱਥੇ ਗੱਲ ਚੱਲੀ, ਸਾਰੇ ਹਾਹਾਕਾਰ ਮੱਚ ਗਈ। ਗਵਰਨਰ ਨੂੰ ਵੀ ਕਹਿਣਾ ਪਿਆ ਉਸ ਵਕਤ ਜਿਹੜਾ ਗਵਰਨਰ ਸੀ ਵੀ ਇਹੋ ਜਿਹੀਆਂ ਪਾਰਟੀਆਂ ਤੋਂ ਗੁਰੇਜ਼ ਕਰਿਆ ਕਰੋ।
ਉਸ ਟਾਈਮ ਦੇ ਗਵਰਨਰ ਨੇ ਗੱਲ ਕਹੀ ਸੀ।
ਹਾਂ, ਗਵਰਨਰ ਨੇ ਕਹੀ ਸੀ ਵੀ ਇਹੋ ਜਿਹੀਆਂ ਪਾਰਟੀ ਤੋਂ ਗੁਰੇਜ਼ ਕਰਿਆ ਕਰੋ, ਚੰਗਾ ਨਹੀਂ ਲੱਗਦਾ, ਚੰਗੇ ਨਹੀਂ ਲੱਗਦੇ।
ਹੂੰ
ਇੱਕ ਪਾਸੇ ਪਾਰਟੀਆਂ ਕਰਦੇ ਹੋ, ਉਹ ਪੰਜਾਬ 'ਚ ਅੱਤਵਾਦ ਹੈ, ਕਮਾਲ ਨਹੀਂ, ਅਫਸਰ ਪਾਰਟੀਆਂ ਕਰਦੇ ਨੇ, ਹਾਂਜੀ ਮੌਜਾਂ, ਹਾਂਜੀ ਪੰਜਾਬ 'ਚ ਅੱਤਵਾਦ ਹੈ, ਲੋਕੀ ਮਰ ਰਹੇ ਨੇ।
ਅਫਸਰ ਪਾਰਟੀਆਂ ਕਰ ਰਹੇ ਨੇ, ਮੌਜਾਂ ਕਰ ਰਹੇ ਹੋ।
ਆ ਵੀ ਵੇਖੋ, ਘਰਾਂ ਤੋਂ ਬਾਅਦ ਜੀ ਨਿਕਲਦੇ ਨਹੀਂ ਵਿਚਾਰੇ।
ਲੋਕੀ ਲੋਕੀ ਸੱਤ ਵਜੇ ਤੋਂ ਬਾਅਦ ਘਰਾਂ ਨੂੰ ਬਾਹਰ ਨਹੀਂ ਨਿਕਲ, ਇਹ ਦੋ ਦੋ ਵਜੇ ਤੱਕ ਪਾਰਟੀਆਂ ਕਰ ਰਹੇ ਨੇ।
ਹਾਂਜੀ, ਬਸ ਸੱਤ ਵਜੇ ਤੋਂ ਬਾਅਦ ਘਰ ਤੋਂ ਬੰਦ, ਪਤਾ ਨਹੀਂ ਕਿਹੜੇ ਘਰ ਦਾ ਕਿਹੜਾ ਬੱਚਾ ਕੌਣ ਚੱਕ ਕੇ ਮਾਰਦੇ।
ਹੂੰ
ਇਹ ਵੀ ਨਾਲ ਸੀ, ਅਕਸਰ ਹੋਏ। ਔਰ ਪੰਜਾਬ ਦੇ ਵਿੱਚ ਲਿਖਤੀ ਰੂਪ ਦੇ ਵਿੱਚ ਡਾਕੂਮੈਂਟਰੀ ਪ੍ਰੂਫ ਦੇ ਕੇ ਖਾਲੜਾ ਸਾਹਿਬ ਨੇ ਪੱਚੀ ਹਜ਼ਾਰ ਬੰਦਿਆਂ ਰਿਕਾਰਡ ਤਾਂ ਕੱਢ ਲਿਆ, ਕੱਢਿਆ ਨਾ?
ਪੱਚੀ ਹਜ਼ਾਰ ਦਾ ਰਿਕਾਰਡ ਤੁਸੀਂ ਕੱਢਿਆ, ਪਰ ਮੈਂ ਇੱਕ ਇੰਟਰਵਿਊ ਪਿੱਛੇ ਦੇਖ ਰਿਹਾ ਸੀਗਾ, ਕੇ ਪੀ ਐਸ ਗਿੱਲ ਦੇ ਬ੍ਰਦਰ ਦੀ ਸੀ, ਤੇ ਉਹ ਤਾਂ ਕਹਿੰਦੇ ਪੱਚੀ ਹਜ਼ਾਰ ਲੋਕ ਤਾਂ ਮਰੇ ਹੀ ਨਹੀਂ।
ਹਾਂ, ਅੱਛਾ ਜੀ। ਦੇਖੋ ਜੀ, ਉਹਦੇ ਕੋਲ ਰਿਕਾਰਡ ਹੈ, ਔਨ ਰਿਕਾਰਡ ਗੱਲ ਨੂੰ ਤੁਸੀਂ ਰਿਕਾਰਡ ਨੂੰ ਕਿਵੇਂ ਕਰ ਸਕਦੇ ਹੋ? ਉਹ ਤਾਂ ਦੁਬਾਰੇ ਵੈਰੀਫਾਈ ਕੀਤਾ ਜਾ ਸਕਦਾ। ਕਿਤਾਬ ਹੈ, ਉਹਨੇ ਲਿਖਿਆ ਹੈ, ਫਿਰ ਖਾਲੜੇ ਨੂੰ ਮਾਰਿਆ ਜਾਂਦਾ। ਖਾਲੜਾ ਕੋਈ ਅੱਤਵਾਦੀ ਸੀ? ਕੋਈ ਸਰਕਾਰੀ ਅੱਤਵਾਦੀ ਸੀ ਜਾਂ ਵਿਰੋਧੀ ਅੱਤਵਾਦੀ ਸੀ? ਨਾ, ਦੋਨੇ ਨਹੀਂ ਸੀ। ਉਹੋ ਜਿਹਾ ਬੰਦਾ ਵੀ ਵਿਦਵਾਨ ਬੰਦਾ ਜਿਹੜਾ ਹਿਊਮਨ ਰਾਈਟਸ ਦੀ ਗੱਲ ਕਰਦਾ ਸੀ, ਮਨੁੱਖੀ ਅਧਿਕਾਰਾਂ ਦੀ ਗੱਲ ਕਰਦਾ, ਮਨੁੱਖੀ ਸਤਿਕਾਰ ਦੀ ਗੱਲ ਕਰਦਾ ਸੀ, ਮਨੁੱਖੀ ਜ਼ਿੰਦਗੀ ਦੀ ਗੱਲ ਕਰਦਾ ਸੀ, ਉਹ ਵੀ ਇਹ ਧਰਤੀ ਦੇ ਉੱਤੇ ਮਾਰਿਆ ਜਾਂਦਾ।
ਮਨੁੱਖੀ ਅਧਿਕਾਰਾਂ ਦੀ ਗੱਲ ਕਰੋ। ਹੂੰ
ਔਰ ਕੋਈ ਕੁਸਕਿਆ ਤੱਕ ਨਹੀਂ ਵੀ ਖਾਲੜਾ ਮਰ ਗਿਆ ਜਾਂ ਮਾਰਤਾ, ਅੱਜ ਤੱਕ ਨਹੀਂ। ਕਿਸੇ ਨੂੰ ਪੁੱਛ ਲਓ ਜੇ ਪੰਜਾਬ ਦਾ ਬੰਦਾ ਕੋਈ ਦੱਸ ਦੇ ਤਾਂ, ਕਿਉਂਕਿ ਪੰਜਾਬ ਦੇ ਲੋਕਾਂ ਦਾ ਚੇਤਾ ਨਾ ਹਫ਼ਤਾ ਕੁ ਰਹਿੰਦਾ, ਉਸ ਤੋਂ ਬਾਅਦ ਭੁੱਲ ਜਾਂਦੇ ਆ।
ਲੋਕਾਂ ਨੂੰ ਤਾਂ ਖਾਲੜੇ ਦਾ ਨਾਮ ਉਦੋਂ ਪਤਾ ਲੱਗਿਆ ਜਦੋਂ ਪਤਾ ਲੱਗਿਆ ਦਿਲਜੀਤ ਦੀ ਫਿਲਮ ਆ ਰਹੀ।
ਆ ਰਿਹਾ ਖਾਸ ਤੌਰ ਤੇ ਉਦੋਂ ਪਤਾ ਲੱਗਿਆ, ਕਿਉਂਕਿ ਪਤਾ ਹੀ ਨਹੀਂ।
ਉਸ ਤੋਂ ਪਹਿਲਾਂ ਕਿਤਾਬ ਕਿਸੇ ਨੂੰ ਮੈਂ ਨਹੀਂ।
ਇਸੇ ਕਰਕੇ ਤਾਂ ਪੰਜਾਬ ਦੇ ਉੱਤੇ ਇਹਨਾਂ ਦੇ ਉੱਤੇ ਇਹੋ ਜਿਹਾ, ਕਿਉਂਕਿ ਪੰਜਾਬੀ ਲੋਕਾਂ ਦਾ ਚੇਤਾ ਦੂਜਿਆਂ ਦੇ ਮੁਕਾਬਲੇ ਘੱਟ ਹੈ।
ਹੂੰ
ਇਹ ਸ਼ਾਮ ਨੂੰ ਹੀ ਸ਼ਰਾਬ ਦਾ ਦੋ ਲਾਉਂਦੇ ਆ ਘੁੱਟਾ ਤੇ ਬੱਲੇ ਬੱਲੇ ਹੋਣ ਲੱਗ ਜਾਂਦੀ ਆ। ਪਿੰਡਾਂ 'ਚ ਵੀ ਸ਼ਰਾਬ ਚੱਲਦੀ ਹੈ, ਸ਼ਹਿਰਾਂ ਦੇ ਕਲੱਬਾਂ 'ਚ ਸ਼ਰਾਬ ਚੱਲਦੀ ਹੈ। ਦੁੱਖ ਤਾਂ ਕਿਸੇ ਦੇ ਯਾਦ ਹੀ ਨਹੀਂ। ਇਹ ਤਾਂ ਆਪਦੇ ਪਿਓ ਦਾ ਸੰਸਕਾਰ ਕਰਕੇ ਹੁਣ ਉਹਦੇ ਸ਼ਰਾਬ ਪੀ ਜਾਂਦੇ ਆ। ਇਹੋ ਜਿਹੇ ਲੋਕ ਵੀ ਹੈਗੇ ਪੰਜਾਬ 'ਚ। ਜਦੋਂ ਬੰਦੇ ਨੂੰ ਰੋਟੀ ਚੰਗੀ ਨਾ ਲੱਗੇ, ਇਹ ਸਾਹਮਣੇ ਆਉਂਦਾ। ਜਦੋਂ ਕਿ ਪੰਜਾਬ ਦੁੱਖਾਂ ਦਾ ਭਰਿਆ ਪਿਆ, ਇਹ 'ਚ ਕੋਈ ਸ਼ੱਕ ਨਹੀਂ।
ਹੂੰ
ਭਾਵੇਂ ਗੁਰੂ ਪੀਰ ਹੋਏ, ਉਹ ਵੀ ਦੁੱਖਾਂ ਦੇ ਭਰੇ ਸੀ ਵਿਚਾਰੇ। ਗੁਰੂ ਅਰਜਨ ਦੇਵ ਦੁੱਖਾਂ ਦਾ ਭਰਿਆ ਨਹੀਂ ਸੀ? ਕੀ ਕਸੂਰ ਸੀ ਉਹਦਾ, ਫਕੀਰ ਬੰਦੇ ਦਾ, ਵੀ ਉਹਨਾਂ ਦੁਨੀਆ ਨੂੰ ਉਹਨਾਂ ਨੇ ਇੱਕ ਐਸੀ ਕਿਤਾਬ ਦੇਤੀ ਜਿੱਥੇ ਪੰਜ ਸੌ ਸਦੀਆਂ ਦੀ ਚੇਤਨਾ ਸੀ, ਰੂਹਾਨੀ ਚੇਤਨਾ ਸੀ, ਵੀ ਆ ਚੱਕੋ, ਸੰਪਾਦਨਾ ਕਰਤਾ ਸ੍ਰੀ ਗੁਰੂ ਗ੍ਰੰਥ ਸਾਹਿਬ।
ਹੂੰ
ਉਹ ਵੀ ਨਹੀਂ ਉਸ ਵਕਤ ਦੀਆਂ ਸਰਕਾਰਾਂ ਤੋਂ ਸਹਿਣ ਹੋਇਆ।
ਗੁਰੂ ਸਾਹਿਬ ਦੇ ਬੱਚਿਆਂ ਦਾ, ਬਾਬਾ ਬੰਦਾ ਬਹਾਦਰ ਦਾ। ਫਿਰ ਘੱਲੂਘਾਰੇ ਪੰਜਾਬ ਦੀ ਧਰਤੀ ਤੇ ਹੋਏ ਸੀ ਤੇ ਪੰਜਾਬ ਦੇ ਲੋਕਾਂ ਨੇ ਘੱਲੂਘਾਰਿਆਂ ਦੇ ਵਿੱਚ ਇੱਕ ਪਾਸੇ ਮਾਸੂਮ ਮਰ ਰਹੇ ਆ, ਘੱਲੂਘਾਰਿਆਂ ਦੇ ਵਿੱਚ ਮਾਸੂਮ, ਦੂਜੇ ਪਾਸੇ ਪੰਜਾਬ ਦੀ ਰਾਜ ਕਰਦਾ ਸ਼੍ਰੇਣੀ ਅਬਦਾਲੀਆਂ ਦਾ ਸਾਥ ਦੇ ਰਹੀ ਆ।
ਹੂੰ ਹੂੰ
ਇਹ ਵੀ ਨਾਲ ਪੱਕੀ ਗੱਲ ਆ। ਉਹਨਾਂ ਦਾ ਨਾਂ ਕੀ ਹੈ? ਭਗਵਾਨ ਦਾਸ ਘੇਰੜਾ, ਆਕਲਦਾਸ ਨਿਰੰਜਣੀਆਂ, ਹਰ ਭਗਤ ਨਿਰੰਜਣੀਆਂ, ਰਾਮਾ ਰੰਧਾਵਾ, ਸੈਂਕੜੇ ਨਾਂ ਲੈ ਸਕਦੇ ਹੋ।
ਹੂੰ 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 ਹੂੰ
ਹੁਣ ਦੱਸੋ ਉਹਨਾਂ ਨੂੰ ਆਪਾਂ ਕੀ ਕਹਾਂਗੇ?
ਹੂੰ
ਪਾਪੀ ਕਹਾਂਗੇ, ਦੁਸ਼ਟ ਕਹਾਂਗੇ, ਚੰਦਰੇ ਕਹਾਂਗੇ? ਉਹ ਕਿਸੇ ਦੇ ਯਾਦ ਨਹੀਂ, ਬੰਦਾ ਪੈਂਤੀ ਛੱਤੀ ਹਜ਼ਾਰ ਮਰਵਾਤਾ। ਬਗਾਨੇ ਸਟੇਟ ਤੋਂ ਬਾਹਰੋਂ ਸੱਦ ਕੇ ਬੰਦਾ, ਕੋਈ ਅਫਗਾਨਿਸਤਾਨ ਚੋਂ, ਕਦੇ ਈਰਾਨ ਚੋਂ
ਬੰਦਾ ਹੂੰ
ਸੱਦੇ ਜਾਂਦੇ ਅਬਦਾਲੀ ਵਰਗੇ।
ਕੇ
ਔਰ ਥੋੜੇ ਦਿੱਲੀ ਲੁੱਟੀ ਜਾਂਦੀ ਹੈ, ਉਹ ਵੀ ਲੁਟਾਉਣ ਦੇ ਵਿੱਚ ਇੱਥੋਂ ਦੇ ਲੋਕਾਂ ਦਾ ਹੱਥ ਸੀ।
ਕੇ ਪੀ ਐਸ ਗਿੱਲ ਵੀ ਤਾਂ ਅਸਾਮ ਤੋਂ ਸੱਦਿਆ ਗਿਆ ਸੀ।
ਹਾਂ, ਚਲੋ ਇਹ ਤਾਂ ਆਪਣੇ ਮੁਲਕ ਦੀ ਇੱਕ ਸਟੇਟ ਹੈ ਸਰਦਾਰ, ਹਾਂ ਵੀ ਉਹ ਤੋਂ ਬਗੈਰ ਜਿਵੇਂ ਪੰਜਾਬ ਨਹੀਂ ਸਮਝਦਾ, ਉਹ ਅਸਾਮ ਹੀ ਸਾਂਭ ਲਓ।
ਸਰਕਾਰ ਸਰਕਾਰ ਨੇ ਹੀ ਸੱਦਿਆ ਸੀ।
ਅਸਾਮ ਦਾ ਬੜਾ ਘਾਣ ਹੋਇਆ ਸੀ, ਬਹੁਤ ਘਾਣ ਹੋਇਆ ਬੇਟੇ ਅਸਾਮ ਦੇ ਵਿੱਚ।
ਅਸਾਮ ਦਾ ਵੀ ਪਹਿਲਾਂ ਘਾਣ।
ਅਸਾਮ ਨੂੰ ਤਾਂ ਪੰਜਾਬ ਦੀਆਂ ਨਾਲੋਂ ਵੀ ਵੱਧ ਬੇੜਾ ਗਰਕ ਕੀਤਾ ਸੀ।
ਅੱਛਾ ਜੀ।
ਹਾਂਜੀ, ਪੰਜਾਬ ਦੇ ਵਿੱਚ ਵੇਖੋ, ਪੰਜਾਬ ਦੀ ਸਭ ਤੋਂ ਜਿਹੜੀ ਮਾੜਾ ਦੁਖਾਂਤ ਵਾਪਰਿਆ ਕਿ ਹਿੰਦੂ ਸਿੱਖ ਪੰਜਾਬ ਦੇ ਵਿੱਚ ਕੋਈ ਵੀ ਫਰਕ ਨਹੀਂ।
ਕੋਈ ਫਰਕ ਨਹੀਂ ਸੀ।
ਜਿਹੜਾ ਸਿੱਖ ਹੈ ਹਿੰਦੂ ਪਰਿਵਾਰ ਦੇ ਘਰੇ ਪੈਦਾ ਹੋਇਆ, ਇਹ ਪੱਕੀ ਗੱਲ ਹੈ, ਕਿਉਂਕਿ ਹਿੰਦੂ ਪਰਿਵਾਰ ਦੇ ਵਿੱਚ ਆਪਣੀ ਪਰੰਪਰਾ ਸੀ ਗੁਰੂਆਂ ਕਰਕੇ ਵੀ ਪਹਿਲਾ ਵੱਡਾ ਬੱਚਾ ਸਿੱਖ ਔਰ ਅੰਮ੍ਰਿਤਧਾਰੀ ਸਿੱਖ।
ਹੂੰ ਹੂੰ ਪਹਿਲਾਂ ਸਿੱਖ ਹੁੰਦਾ, ਹਾਂ। ਹੂੰ
ਉੱਥੇ ਦਫਾੜ ਪਵਾ ਤਾਂ ਲੋਹੜਾ ਆ ਗਿਆ। ਅਸਾਮ 'ਚ ਤਾਂ ਮੰਨ ਲਿਆ ਚਲੋ ਵੀ ਟ੍ਰਾਈਬਲ ਲੋਕ ਸੀ, ਫਿਰਕਾ ਪ੍ਰਸਤੀ ਦੇ ਉੱਤੇ ਤੇ ਉਸ ਢੰਗ ਨਾਲ ਉਹਨਾਂ ਨੂੰ ਵਰਤ ਰਿਹਾ। ਆਪਾਂ ਤਾਂ ਇੱਕ ਪਰਿਵਾਰ ਦੇ ਵਿੱਚ ਇੱਕ ਖੂਨ, ਇੱਕ ਰਿਸ਼ਤਾ, ਜਿਨ੍ਹਾਂ ਦਾ ਦਾਦਾ ਇੱਕ, ਪਿਓ ਇੱਕ, ਪੰਜਾਬ 'ਚ ਉਹ ਵੀ ਉਹਨਾਂ ਨੇ ਘਾਣ ਕਰਵਾਇਆ ਸੀ। ਅੰਦਾਜ਼ਾ ਲਾਓ ਬੇਟਾ, ਜਦੋਂ ਕਿ ਪੰਜਾਬ ਦੇ ਲੋਕ ਆਮ ਤੌਰ ਤੇ ਇੰਨੇ ਮਤਲਬ ਕਹਿੰਦੇ ਹੁੰਦੇ ਵੀ ਅਸੀਂ ਤਾਂ ਕਿਤੇ ਜੀ ਥਾਣੇ ਦੇ ਬਾਹਰ ਦੇ ਮੂਹਰ ਨਹੀਂ ਲੰਘੇ।
ਮੂਰ ਦਿਨ ਲੰਘੇ।
ਮਤਲਬ ਆਪਾਂ ਕਿ ਹਰ ਪ੍ਰਕਾਰ ਦੇ ਅਪਰਾਧ ਤੋਂ ਤੇ ਜੁਰਮ ਤੋਂ ਪਰੇ ਰਹਿੰਦੇ ਸੀ, ਕ੍ਰਾਈਮ ਤੋਂ ਪਰੇ ਰਹਿੰਦੇ ਸੀ।
ਮੈਂ ਨਾ ਰੂਪਨ ਦਿਓਲ ਵਾਲੇ ਮਾਮਲੇ ਕੇਸ ਦੇ ਵਿੱਚ ਦੁਬਾਰਾ ਆਉਣਾ ਚਾਹੁੰਦਾ।
ਹਾਂ ਹਾਂ
ਕੇ ਪੀ ਐਸ ਗਿੱਲ ਉਹਦੇ ਵਿੱਚ ਦੋਸ਼ੀ ਵੀ ਕਰਾਰ ਹੋਇਆ ਸੀ?
ਹਾਂ, ਉਸ ਦੋਸ਼ੀ ਕਰਾਏ ਸਜ਼ਾ ਹੋਈ ਸੀ।
ਸਜ਼ਾ ਹੋਈ ਸੀ?
ਹਾਂ, ਜੁਰਮਾਨਾ ਲੱਗਿਆ ਹਾਈ ਕੋਰਟ ਤੱਕ, ਜੁਰਮਾਨਾ ਭਰਿਆ। ਔਰ ਦਰਸ਼ਨ ਸਿੰਘ ਨਾਂ ਦਾ ਜੱਜ ਸੀ,
ਹੂੰ।
ਮਗਰੋਂ ਹਾਈ ਕੋਰਟ ਦਾ ਜੱਜ ਬਣਿਆ ਸੀ, ਉਹਦੀ ਅਦਾਲਤ ਦੇ ਵਿੱਚ ਫੈਸਲਾ ਹੋਇਆ ਸੀ, ਜੱਜ ਸੀ, ਮਗਰੋਂ ਹਾਈ ਕੋਰਟ ਦਾ ਜੱਜ ਬਣ ਕੇ ਉਹ ਰਿਟਾਇਰ ਵੀ ਹੋਇਆ। ਉਹ ਕਮਾਲ ਦਾ ਜੱਜ ਸੀ, ਬੜੇ ਉਹਦੇ ਪ੍ਰਭਾਵ ਵੀ ਪਾਏ ਗਏ।